ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ। ਹੋਰ ਸਭ ਠੀਕ ਠਾਕ, ਚੜ੍ਹਦੀ ਕਲਾ ਜੀ? ਹਾਂਜੀ, ਅੱਜ ਦਾ ਜਿਹੜਾ ਆਰਡਰ ਸੀ ਉਹ ਹੈਗਾ ਸੀ ਗੁਰਦਾਸਪੁਰ, ਤੇ ਸਵੇਰ ਦਾ ਆਰਡਰ ਬਟਾਲਾ ਸਿਟੀ ਹੈ ਜੀ। ਕੱਲ੍ਹ ਦਾ ਆਰਡਰ ਬਟਾਲਾ ਸਿਟੀ ਹੈ ਤੇ ਉਹ ਆਰਡਰ ਹੈਗਾ 11 ਕੁ ਵਜੇ ਦਾ। ਇਸ ਤੋਂ ਪਹਿਲਾ ਆਰਡਰ ਹੈਗਾ ਜੀ ਪਿੰਡ ਬੇਰੀ। ਸਵੇਰ ਦਾ ਆਰਡਰ ਹੈਗਾ ਜੀ ਪਿੰਡ ਬੇਰੀ ਔਰ 11 ਵਜੇ ਦਾ ਆਰਡਰ ਹੈਗਾ ਜੀ ਬਟਾਲਾ ਸਿਟੀ। ਤੇ ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਤਰਲੋਕ ਸਿੰਘ ਬਸਰਾਵਾਂ, ਪਿੰਡ ਬਸਰਾਵਾਂ, ਜੋ ਕਾਦੀਆਂ ਤੇ ਹਰਚੋਵਾਲ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਜੀ। ਤੁਸੀਂ ਕੋਈ ਵੀ ਆਰਡਰ ਬੁੱਕ ਕਰਾਉਣਾ ਹੋਵੇ, 9855300769 ਤੇ ਫੋਨ ਕਰੋ ਜੀ। ਤੁਸੀਂ ਚਾਹੇ ਮੰਜਾ ਕਵਰ ਮੰਗਾਉਣੇ ਆ, ਚਾਹੇ ਗੱਦਾ ਕਵਰ ਮੰਗਾਉਣੇ ਆ, ਚਾਹੇ ਬੈੱਡ ਸ਼ੀਟਾਂ ਮੰਗਾਉਣੀ ਹੈ, ਚਾਹੇ ਦੀਵਾਨ ਬੈੱਡ ਦੀਆਂ ਚਾਦਰਾਂ ਮੰਗਾਉਣੀਆਂ, ਚਾਹੇ ਏਸੀ ਦੇ ਕਵਰ ਮੰਗਾਉਣੇ ਆ, ਫਰਿੱਜ ਦੇ ਕਵਰ ਮੰਗਾਉਣੇ ਆ, ਫੈਂਸੀ ਪਰਦੇ ਮੰਗਾਉਣੇ ਆ, ਫੈਂਸੀ ਪਰਦੇ ਵਧੀਆ ਤੋਂ ਵਧੀਆ ਹੈਗੇ, ਨਾਰਮਲ ਪਰਦੇ ਵੀ ਹੈਗੇ ਜੀ। ਤੇ ਤਕਰੀਬਨ deal in all item, handloom ਦਾ ਕੋਈ ਵੀ ਸਮਾਨ ਤੁਸੀਂ ਲੈਣਾ ਹੋਵੇ ਤਾਂ ਤੁਸੀਂ ਫੋਨ ਸਾਨੂੰ ਕਰ ਸਕਦੇ ਹੋ ਜੀ। ਅਗਰ ਤੁਹਾਡਾ ਇਲਾਕਾ ਦੂਰ ਹੋਵੇ ਤਾਂ ਪਾਰਸਲ ਕਰਾਂਗੇ, ਅਗਰ ਤੁਸੀਂ ਲਾਗੇ ਹੋਵੇ ਤੇ ਤੁਹਾਨੂੰ ਬਾਈ ਹੈਂਡ ਡਿਲੀਵਰੀ ਜਿਹੜੀ ਉਹ ਰਿਸੀਵ ਕਰਾ ਕੇ ਆਵਾਂਗੇ, ਠੀਕ ਹੈ ਜੀ। ਤੇ ਕੱਲ੍ਹ ਦਾ ਆਰਡਰ ਪਹਿਲਾ ਜਿਹੜਾ ਹੈਗਾ ਬੇਰੀ, ਤੇ ਬੇਰੀ ਤੋਂ ਬਾਅਦ 11 ਵਜੇ ਦਾ ਆਰਡਰ ਹੈਗਾ ਜੀ ਬਟਾਲਾ ਸਿਟੀ। ਤੇ ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 9855300769 ਤੇ ਫੋਨ ਕਰੋ, ਅਸੀਂ ਆਵਾਂਗੇ ਤੁਹਾਡੇ ਪਿੰਡ, ਠੀਕ ਹੈ ਜੀ। ਤੇ ਤੁਹਾਨੂੰ ਦੇ ਕੇ ਜਾਵਾਂਗੇ ਰੰਗ ਬਰੰਗੀਆਂ ਫੁੱਲਾਂ ਵਾਲੀਆਂ ਬੈੱਡ ਸ਼ੀਟਾਂ, ਵਧੀਆ ਵਧੀਆ ਰੰਗਾਂ ਵਿੱਚ, ਨਵੇਂ ਨਵੇਂ ਡਿਜ਼ਾਈਨਾਂ ਵਿੱਚ, ਤੇ ਮੰਜਾ ਕਵਰ ਜੋ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈ, ਵਧੀਆ ਵਧੀਆ ਕਲਰ, ਭਾਰੇ ਸਟੈਪ ਦਾ ਕੱਪੜਾ ਔਰ ਫੁੱਲ ਸਾਈਜ਼ ਆ ਗਿਆ ਜੀ। ਤਾਂ ਤੁਸੀਂ ਵੀ ਆਪਣੇ ਮੰਜਿਆਂ ਨੂੰ ਖੂਬਸੂਰਤ ਬਣਾਉਣ ਵਾਸਤੇ, ਆਪਣੇ ਘਰ ਨੂੰ ਸੁੰਦਰ ਬਣਾਉਣ ਵਾਸਤੇ ਸਾਨੂੰ ਆਰਡਰ ਕਰੋ ਜੀ। Deal in all kinds, handloom ਦਾ ਕੋਈ ਵੀ ਸਮਾਨ ਸਾਡੇ ਕੋਲ ਤੁਸੀਂ ਮੰਗਾ ਸਕਦੇ ਜੀ। ਬਾਕੀ ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਏ, ਪਰ ਹੁਣ ਇਸ ਵੇਲੇ ਮੌਸਮ ਥੋੜਾ ਉਹ ਠੀਕ ਹੈਗਾ ਜੀ, ਠੰਡਾ ਹੋਇਆ ਜੀ। ਤੇ ਤੁਹਾਡੇ ਇਲਾਕੇ 'ਚ ਵੀ ਸ਼ਾਇਦ ਮੌਸਮ ਇਸ ਵੇਲੇ ਠੀਕ ਹੋਵੇ। ਬਾਕੀ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ। ਇੱਕ ਰਿਕੁਐਸਟ ਹੀ ਤੁਹਾਡੇ ਅੱਗੇ ਕਰਾਂਗੇ, ਜਿਹੜਾ ਵੀਰ ਭਰਾ ਭੈਣ ਸਾਡੀ ਵੀਡੀਓ ਨੂੰ ਲਾਈਕ ਕਰਦਾ, ਸ਼ੇਅਰ ਕਰਦਾ ਤੇ ਸਾਡੇ ਚੈਨਲ ਨੂੰ ਉਹਨੇ ਸਬਸਕ੍ਰਾਈਬ ਕੀਤਾ ਹੋਵੇ, ਤੇ ਜਦੋਂ ਸਾਨੂੰ ਕੋਈ ਆਰਡਰ ਦੇਣਗੇ, ਅਸੀਂ ਉਹਨਾਂ ਨੂੰ ਪੂਰੀ ਡਿਸਕਾਊਂਟ ਦੇਵਾਂਗੇ, ਠੀਕ ਹੈ ਜੀ। ਇਸ ਕਰਕੇ ਸਾਡਾ ਜਿਹੜਾ YouTube channel ਹੈ ਤਰਲੋਕ ਸੁਰੇਖਾ ਨੂੰ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਨੂੰ ਸ਼ੇਅਰ ਕਰੋ ਅੱਗੇ ਦੂਜਿਆਂ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਅਸੀਂ ਤੁਹਾਨੂੰ ਫੁੱਲ ਡਿਸਕਾਊਂਟ ਦੇਵਾਂਗੇ, ਠੀਕ ਹੈ ਜੀ। ਧੰਨਵਾਦ ਜੀ।